ਆਏ ਦਾ। ਔਰ ਜਾਨ ਡਾਰਲਿੰਗ ਲਵ you ਤੇ ਬਚ ਕੇ ਮੱਲੀਂ, ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ, ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਉਹ ਤਾਂ ਜਾ ਕੇ ਦੁਨੀਆ ਸਲਾਮਾਂ ਕਰਦੀ, ਤਾਂ ਜਾ ਕੇ ਦੁਨੀਆ ਸਲਾਮਾਂ ਕਰਦੀ। ਵਾਕਈ ਇੱਕ ਪਾਸੇ ਮਰੌੜ ਦਾ ਜੱਸਾ ਤੇ ਦੂਜੇ ਪਾਸੇ ਤਾਲਬ। ਵਾਕਈ ਤਾਲਬ ਚੋਟੀ ਦਾ ਮੱਲ ਹੈ, ਹਿੰਦੁਸਤਾਨ ਦੇ ਚੋਟੀ ਦੇ ਮੱਲਾਂ ਨਾਲ ਜਿਹੜੇ ਕੁਸ਼ਤੀਆਂ ਲੜਦਾ ਨੌਜਵਾਨ ਹੈ। ਤਾਲਬ ਤੇ ਜੱਸਾ, ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ। ਵਾਹ ਵੀ ਵਾਹ, ਸ਼ਾਬਾਸ਼, ਸ਼ਾਬਾਸ਼। ਕਹਿੰਦਾ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਕਿ ਕਈ ਵਾਰ ਅੱਖਾਂ ਉੱਤੇ ਬੰਨ੍ਹ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੱਲਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਔਰ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਬਈ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਵਾਹ ਵੀ ਵਾਹ। ਮੈਂ ਬੇਨਤੀ ਕਰਦਾ ਇੱਕ ਵਾਰ ਬਾਬਾ ਦੀਪਾ ਜੀ ਅਖਾੜੇ ਨੂੰ ਸਲਾਮੀ ਦਿਓ ਬਾਬਾ ਜੀ। ਲਓ, ਉਂਝ ਨਾਂ ਜਿਹੜਾ ਪ੍ਰਦੀਪ ਕੁਮਾਰ ਹੈ, ਪਰ ਸੰਤ ਬਾਬਾ ਕਰਮ ਸਿੰਘ ਜੀ ਨਤਮਲਪੁਰ ਵਾਲਿਆਂ ਦੇ ਆਸ਼ੀਰਵਾਦ ਸਦਕਾ ਕਹਿ ਲਓ ਵੀ ਕੇਸ ਰੱਖੇ ਔਰ ਕੁਸ਼ਤੀ ਦੇ ਖੇਤਰ ਦੇ ਵਿੱਚ ਚੜ੍ਹਾਈ ਹੈ, ਪਰ ਉੱਥੇ ਹੀ ਵੱਡੀ ਸੇਵਾ ਮਿਲੀ ਪੰਜ ਪੀਰੀ ਦਰਬਾਰ ਸ਼ੇਰਗੜ੍ਹ ਬਾਬਾ ਫਲਾਹੀ ਦੇ ਵਿੱਚ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਜੀ ਹੋਰਾਂ ਦਾ, ਨਿੱਘੇ ਸੁਭਾਅ ਦੇ ਮਾਲਕ ਹੈ ਔਰ ਵੱਡਾ ਪਿਆਰ ਹੈ ਪਹਿਲਵਾਨੀ ਦੇ ਨਾਲ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਜੀ ਹੋਰਾਂ ਦਾ। ਅੱਜ ਇਸ ਦੰਗਲ ਦੇ ਵਿੱਚ ਜਿੱਥੇ ਵੱਡੀਆਂ ਕਹਿ ਲਓ ਸੇਵਾਵਾਂ ਨਿਭਾਈਆਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ। ਕਿ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੱਥ ਮੰਜ਼ਿਲਾਂ ਦੇ ਸਿਰਿਆਂ ਤੇ ਲਾਉਣ ਨੂੰ। ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ 'ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਆ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਭਾਈ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਬਾਕੀ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ। ਬਾਤਾਂ ਸਮੇਂ ਦੀਆਂ। ਰੱਸੇ ਅੰਮੀ ਦੀ ਚੂਰੀ ਦਾ, ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਏ, ਮਾਸ ਛੋਟੇ ਤੋਂ ਕਰਵਾਉਂਦਾ। ਵਿੱਚ ਮੈਦਾਨਾਂ ਦੇ ਬਾਈ ਮੁੰਡਾ ਵੱਖਰੇ ਹੀ ਅਹਰ ਵਿਖਾਉਂਦਾ, ਬਾਈ ਮੁੰਡਾ ਵੱਖਰੇ ਹੀ ਅਹਰ ਵਿਖਾਉਂਦਾ। ਵਾਕਿਆ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ। ਹਾਰਾਂ ਜਿੱਤਾਂ ਮੁਕੱਦਰਾਂ ਦੀ ਖੇਡ ਹੈ। ਆ ਕੌਣ? ਤਾਲਬ ਇੱਕ ਪਾਸੇ, ਦੂਜੇ ਪਾਸੇ ਮਰੌੜ ਦੀ ਧਰਤੀ ਦਾ ਜੱਸਾ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਹੈ, ਇਹਨਾਂ ਗੱਭਰੂਆਂ ਦਰਮਿਆਨ ਹੈ। ਵਾਹ ਵੀ ਵਾਹ। ਕਿ ਸ਼ੀਂਹ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ। ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ। ਬਾਜਾਂ ਤੋਂ ਬਾਜ ਹੀ ਜੰਮਦੇ, ਨਾ ਕਿ ਬੱਚੇ ਕਾਵਾਂ ਦੇ। ਜਿੰਦ ਸਵਾਰਿਆ ਕੁਸ਼ਤੀ ਲੜਦੇ ਵਿੱਚ ਮੈਦਾਨੀ, ਪੁੱਤ ਪੰਜਾਬਣ ਮਾਵਾਂ ਦੇ।
ਵਾਕਈ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਹੈ। ਹਾਰਾਂ ਜਿੱਤਾਂ ਮੁਕੱਦਰਾਂ ਦੀ ਖੇਡ ਹੈ। ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ। ਬਾਤਾਂ ਸਮੇਂ ਦੀਆਂ, ਓਏ ਬਾਤਾਂ ਸਮੇਂ ਦੀਆਂ। ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ ਹੈ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਮਾਰੋ ਹੱਲਾ ਨੌਜਵਾਨੋ, ਮਾਰੋ ਹੱਲਾ, ਦਿਓ ਫੈਸਲੇ। ਇੱਕ ਪਾਸੇ ਤਾਲਬ ਤੇ ਦੂਜੇ ਪਾਸੇ ਜੱਸਾ ਏ। ਤਾਲਬ ਦੇ ਨਾਲ ਜੱਸਾ ਏ। ਓਏ ਹੋਏ ਹੋਏ, ਬੱਲੇ ਬੱਲੇ ਬੱਲੇ, ਨਹੀਂ ਓ ਰੀਸਾਂ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਅੰਬਰਾਂ ਤੀਕਰ ਧਮਕ ਗੂੰਜਦੀ, ਧਕ ਧਕ ਸੀਨਾ ਧੜਕੇ। ਨਾਲ ਮੱਸਦੇ ਹਿੱਕਾਂ ਹੁੰਦੀਆਂ, ਖੜਦੇ ਨੇ ਅੜ ਅੜ ਕੇ। ਤਾਰ ਰੋਕੇ ਲੋਕੀ ਵੇਖਦੇ, ਸੁੱਖੀਆ ਦਿਲਾਂ ਨੂੰ ਫੜ ਕੇ। ਐ ਜੋਰਾਂ ਵਾਲੇ ਜ਼ੋਰ ਪਰਖਦੇ, ਵਿੱਚ ਮੈਦਾਨੀ ਖੜ ਕੇ। ਵਾਕਿਆ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਵੱਡੀ ਮੱਲ ਦੀ ਕੁਸ਼ਤੀ ਹੈ। ਕਹਿੰਦਾ ਸਾਡੇ ਵਾਂਗੂ ਚਾਹੁੰਦਾ ਏ ਤੂਫਾਨ ਥੰਮਣਾ, ਇੱਕ ਵਾਰ ਪੈਣਾ ਤੈਨੂੰ ਫੇਰ ਜੰਮਣਾ। ਉਹ ਸਭੇ ਪੌੜੀਆਂ ਨਹੀਂ ਇੱਕੋ ਵਾਰ ਚੜ੍ਹ ਹੋਣੀਆਂ। ਕਾਕਾ ਸਾਡੀਆਂ, ਸਾਡੀਆਂ ਰੀਸਾਂ ਨਹੀਂ ਤੈਥੋਂ ਕਰ ਹੋਣੀਆਂ। ਕਾਕਾ ਸਾਡੀਆਂ। ਅਗਲੇ ਸਾਲ 2025 ਦੇ ਵਿੱਚ ਸਾਰੇ ਲੰਗਰ ਦੀ ਸੇਵਾ ਜਿਹੜੀ ਹੈ ਸਰਦਾਰ ਬੁੱਧ ਸਿੰਘ ਜੀ ਵੱਲੋਂ ਲਗਾਤਾਰ 3 ਦਿਨ ਕੀਤੀ ਜਾਏਗੀ। ਨਾਲ ਹੀ ਸਰਦਾਰ ਹਾਕਮ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ ਜਰਮਨ ਵਾਲੇ, ਖੋਖਰਾਂ ਵਾਲੇ, ਇਹਨਾਂ ਭਰਾਵਾਂ ਵੱਲੋਂ, ਇਹਨਾਂ ਸੱਜਣਾ ਮਿੱਤਰਾਂ ਵੱਲੋਂ 3 ਦਿਨ ਜਿਹੜਾ ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਐ ਨੋਟ ਕਰਦੇ ਆਇਓ, ਐ ਨੋਟ ਕਰਦੇ ਆਇਓ। ਉੱਥੇ ਹੀ ਦੋ ਸੋਨੇ ਦੀਆਂ ਮੁੰਦਰੀਆਂ ਗੁਰਵਿੰਦਰ ਸਿੰਘ ਜੀ ਸਪੇਨ ਵੱਲੋਂ ਹੋਣੀਆਂ। ਇੱਕ ਕਹਿੰਦੇ ਝੰਡੀ ਵਾਲੇ ਮੱਲ ਲਈ, ਇੱਕ ਬਾਬਾ ਦੀਪਾ ਜੀ ਲਈ ਜਿਹੜੀ ਸੋਨੇ ਦੀ ਮੁੰਦਰੀ ਹੋਣੀ ਹੈ 2025 ਦੇ ਵਿੱਚ। ਐ ਨੋਟ ਕਰਿਓ। ਔਰ ਅਗਲੇ ਸਾਲ ਜਿਹੜੀ ਲੰਗਰ ਦੀ ਸੇਵਾ ਸਰਦਾਰ ਬੁੱਧ ਸਿੰਘ ਜੀ, ਸਰਦਾਰ ਹਾਕਮ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ ਜਰਮਨ ਖੋਖਰਾਂ ਵਾਲੇ ਜਿਹੜੇ ਤਿੰਨੇ ਸਾਲ ਕਰਨਗੇ, ਇਹ ਤਿੰਨੇ ਦਿਨ ਕਰਨਗੇ, ਐ ਨੋਟ ਕਰਿਓ।
ਉਧਰ
ਅਗਰ ਤਾਲਬ ਕੁਸ਼ਤੀ ਜਿੱਤਦਾ, ਜੇਬੀ ਕੋਰੀਆ ਸਾਡਾ ਭਰਾ ਕਹਿੰਦੇ ਬਾਬਾ ਫਲਾਹੀ ਦੇ ਦੰਗਲ ਦੇ ਵਿੱਚ ਨੋਟਾਂ ਦਾ ਮੀਂਹ ਵਰਾ ਦਿੰਦਾ ਹੈ। ਜੇਬੀ ਕੋਰੀਆ ਵੱਲੋਂ 1000। ਉੱਥੇ ਹੀ ਮਨਿੰਦਰ 1100 ਰੁਪਇਆ ਅਗਰ ਤਾਲਬ ਜਿੱਤਦਾ ਹੈ। ਵਾਹ ਵੀ ਵਾਹ, ਰੁਪਈਆ 1100-1100 ਦੋਨਾਂ ਨੌਜਵਾਨਾਂ ਦਾ ਹੋ ਗਿਆ। 1100 ਜਿਹੜਾ ਮਨਿੰਦਰ ਸੇਖੋਂ ਦਾ ਹੈ ਔਰ 1100 ਜਿਹੜਾ ਹੈਗਾ ਜੇਬੀ ਕੋਰੀਆ ਦਾ ਹੈ। ਜੇਤੂ ਮੱਲ ਲਈ ਐ ਨੋਟ ਕਰਦੇ ਜਾਈਏ। ਵਾਹ ਵੀ ਵਾਹ, ਕਹਿੰਦਾ ਜਦ ਗੱਭਰੂ ਦੇ ਪੱਟ ਭਿੜਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਕੁਸ਼ਤੀ ਤੇ ਨੋਟ ਵੀ ਵਰਦੇ ਨੇ। ਉਹ ਪੰਜੇ ਦੇ ਵਿੱਚ 500 ਮਾਣ ਨੇ ਤੇਲੀ ਖੁੱਟੀ ਦਾ, ਸੁੱਖੀਆ ਵੱਜਣ ਤਾੜੀਆਂ, ਜਦ ਕੋਈ ਘੁਲਦਾ ਮੱਲ ਚੋਟੀ ਦਾ, ਨਹੀਂ ਉਹ ਰੀਸਾਂ। ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਆਪਣੇ ਸ਼ਰੀਰਾਂ ਵਿੱਚ ਜ਼ੋਰ ਬਈ, ਉਂਝ ਪੈਸੇ ਧੇਲੇ ਸਭ ਲੁੱਟ ਸਕਦਾ, ਨਾ ਮਿਹਨਤ ਨੂੰ ਪਵੇ ਕਦੇ ਚੋਰ ਜੀ। ਚੂਰ ਦੀ ਤੇ ਹੱਲਾਸ਼ੇਰੀ ਬਾਪੂ ਦੀ ਹਰਿੰਦਰਾ ਮਾਮਾ।
ਮਾਰਾ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ, ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਟੀਕੇ ਲਾ ਕੇ ਨਾ ਦਲੇਰੀਆਂ ਵੀ ਆਉਂਦੀਆਂ। ਹਰਿੰਦਰ ਰਾਮਪੁਰੀਆ ਸਾਡਾ ਵੀਰ ਪੁੱਜਾ ਹੋਇਆ ਹੈ। ਇਸ ਸ਼ੇਰ ਨੂੰ ਲਿਖਣ ਵਾਲਾ ਵਾਕਿਆ ਗੱਲ ਸੱਚੀ ਲਿਖੀ ਹੈ, ਕਹਿੰਦਾ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਟੀਕੇ ਲਾ ਕੇ ਨਾ ਦਲੇਰੀਆਂ ਵੀ ਆਉਂਦੀਆਂ। ਕੰਡਾ ਜੰਮਦਾ ਹੀ ਤਿੱਖਾ ਹੁੰਦਾ ਹੈ, ਵਾਕਿਆ ਟੀਕੇ ਲਾ ਕੇ ਨਹੀਂ ਦਲੇਰੀ ਆਉਂਦੀ। ਉਧਰ ਬੱਲੇ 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 ਬੱਲੇ, ਨਹੀਂ ਹੋਈ ਰੀਸਾਂ। ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫਿਰ ਝੰਡੀ ਜਿੱਤ ਹੁੰਦੀ ਏ। ਉਹ ਗਿਆਨਵਾਨ ਦੀ ਸੰਗਤ ਚੰਗੀ, ਤਾਰ ਦੇਵੇ ਵਿਦਵਾਨਾਂ ਨੂੰ। ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਭਲਵਾਨਾਂ ਨੂੰ। ਝੰਡਾ ਜੋ ਉਸਤਾਦ ਕਿਸੇ ਦਾ, ਪਾਵੇ ਵਖਤ ਤੂਫਾਨਾਂ ਨੂੰ। ਅਮਨ ਦਿਓਲ ਵੀ ਕਰੇ ਸਲਾਮਾਂ ਚੁੱਕ ਚੁੱਕ ਕੇ ਭਲਵਾਨਾਂ ਨੂੰ, ਚੁੱਕ ਚੁੱਕ ਕੇ ਭਲਵਾਨਾਂ ਨੂੰ। ਅਗਲੀ ਗੱਲ ਸਾਡੇ ਮਨਜੀਤ ਕੰਗ ਜੀ ਰਾਹੋਂ ਵਾਲੇ।
ਲਓ ਜੀ, ਸਿਰੇ ਦਾ ਮੁਕਾਬਲਾ, ਉੱਪਰਲੇ ਪਾਸੇ ਤਾਲਬ ਬਾਬਾ ਫਲਾਹੀ ਤੇ ਹੇਠਲੇ ਪਾਸੇ ਆ Jassa ਮਰੌੜ ਹੈ। ਆ ਮੱਲ ਦੋਨੋਂ ਹੀ ਚੋਟੀ ਦੇ ਹੈ। ਕਿਹੜਾ ਮੱਲ ਅੱਜ ਕੁਸ਼ਤੀ ਦਾ ਫੈਸਲਾ ਕਰਦਾ ਹੈ, ਇਹ ਤਾਂ ਸਮੇਂ ਦੀਆਂ ਗੱਲਾਂ। ਉਧਰ ਸਾਡਾ ਵੀਰ ਗੁਰਵਿੰਦਰ ਸਿੰਘ ਆ ਸਪੇਨ ਬੈਠਾ, ਆ ਲਾਈਵ ਕੁਸ਼ਤੀ ਤੱਕ ਰਿਹਾ, ਜਿਹਦੇ ਵੱਲੋਂ ਅੱਜ ਜੇਤੂ ਪਹਿਲਵਾਨ ਕਹਿੰਦੇ ਤਾਲਬ ਬਾਬਾ ਫਲਾਹੀ ਨੂੰ ਸੋਨੇ ਦੀ ਆ ਮੁੰਦੀ ਪਾਈ ਜਾਣੀ ਹੈ। ਅਗਲੇ ਸਾਲ ਦੋ ਮੁੰਦੀਆਂ ਜਿਹੜੀਆਂ ਇਸੇ ਪਰਿਵਾਰ ਵੱਲੋਂ ਦਿੱਤੀਆਂ ਜਾਣੀਆਂ। ਦੀਪਾ ਬਾਬਾ ਜੀ ਦਾ ਮੁੰਦੀ ਨਾਲ ਮਾਣ ਹੋਵੇਗਾ ਤੇ ਅਗਲੇ ਸਾਲ ਫਿਰ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਨੂੰ ਸੋਨੇ ਦੀ ਮੁੰਦੀ ਨਾਲ ਸਤਿਕਾਰ। ਪਰ ਇਸ ਵਾਰ ਤਾਲਬ ਬਾਬਾ ਫਲਾਹੀ ਨੇ ਝੰਡੀ ਦੀ ਕੁਸ਼ਤੀ ਜਿੱਤ ਲਈ ਹੈ। ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀ ਗ੍ਰਾਮ ਪੰਚਾਇਤ ਨਗਰ ਖੋਖਰਾਂ ਦਾ, ਮਾਲਕ ਚੜ੍ਹਦੀ ਕਲਾ ਰੱਖੇ। ਆਹ ਦੋ ਦਿਨ ਪੰਜਾਬੀਆਂ ਦੀ ਮਾਂ ਖੇਡ, ਹੁਣ ਕਬੱਡੀ ਦੇ ਵੀ ਤਗੜੇ ਮੁਕਾਬਲੇ ਕਰਾਏ ਜਾਣੇ ਆ। ਲੱਖ 70 ਦੇ ਵੱਡੇ ਸਤਿਕਾਰ ਜਿਹੜੇ ਕਬੱਡੀ ਦੀਆਂ ਕਲੱਬਾਂ ਦੀਆਂ ਆਹ ਟੀਮਾਂ ਨੂੰ ਦਿੱਤੇ ਜਾਣੇ।